ਯੂਨੀਵਰਸਲ ਪ੍ਰੈਸ ਕਲੱਬ ਰਜਿਸਟਰਡ ਅਤੇ ਸਰਵਜਨ ਕਲਿਆਣ ਪਰਿਸ਼ਦ ਲੁਧਿਆਣਾ ਵੱਲੋਂ ਇੱਕ ਸਾਂਝਾ ਪੁਸ਼ਪ ਹੋਲੀ ਮਿਲਨ ਸਮਾਰੋਹ ਬੜੀ ਸ਼ਾਨੋ ਸ਼ੌਕਤ ਨਾਲ ਕਰਵਾਇਆ ਗਿਆ। ਇਸ ਸਮਾਰੋਹ ਵਿੱਚ ਪ੍ਰਿੰਟ ਅਤੇ ਇਲੈਕਟ੍ਰੋਨਿਕ ਮੀਡੀਆ ਦੇ ਪੱਤਰਕਾਰਾਂ ਅਤੇ ਸਰਵਜਨ ਕਲਿਆਣ ਪਰਿਸ਼ਦ ਰਜਿਸਟਰ ਦੇ ਮੈਂਬਰਾਂ ਨੇ ਵੱਡੀ ਗਿਣਤੀ ਵਿੱਚ ਸ਼ਿਰਕਤ ਕੀਤੀ ਅਤੇ ਪੁਸ਼ਪ ਹੋਲੀ ਨਾਲ ਇਸ ਰੰਗਾਂ ਦੇ ਤਿਉਹਾਰ ਨੂੰ ਰਲ ਮਿਲ ਕੇ ਇੱਕ ਦੂਜੇ ਤੇ ਫੁੱਲਾਂ ਦੀ ਵਰਖਾ ਕਰਕੇ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਯੂਨੀਵਰਸਲ ਪ੍ਰੈਸ ਕਲੱਬ ਰਜਿਸਟਰ ਦੇ ਸਟੇਟ ਪ੍ਰਧਾਨ ਡਾਕਟਰ ਡੀ ਪੀ ਖੋਸਲਾ ਜੀ ਨੇ ਕਿਹਾ ਕਿ ਹੋਲੀ ਇੱਕ ਧਾਰਮਿਕ ਅਤੇ ਇਤਿਹਾਸਿਕ ਤਿਉਹਾਰ ਹੈ। ਹੋਲੀ ਅਨੇਕਾਂ ਰੰਗਾਂ ਦਾ ਇੱਕ ਵੱਖਰਾ ਰੂਪ ਹੁੰਦਾ ਹੈ। ਇਸ ਦਿਨ ਸਾਰਿਆਂ ਨੂੰ ਆਪਣੇ ਸਭ ਗਿਲੇ ਸ਼ਿਕਵੇ ਛੱਡ ਕੇ ਪ੍ਰੇਮ ਅਤੇ ਸੌਹਾਰਦ ਨੂੰ ਆਪਸ ਵਿੱਚ ਮਜ਼ਬੂਤ ਕਰਨਾ ਚਾਹੀਦਾ ਹੈ। ਉਨ੍ਹਾਂ ਕਿਹਾ ਕਿ ਜਿਵੇਂ ਪਾਣੀ ਵਿੱਚ ਰੰਗ ਪਾਉਣ ਨਾਲ ਪਾਣੀ ਆਪਣਾ ਰੰਗ ਬਦਲ ਲੈਂਦਾ ਹੈ, ਠੀਕ ਉਸੇ ਤਰ੍ਹਾਂ ਸਾਨੂੰ ਵੀ ਆਪਣੇ ਮਾੜੇ ਪ੍ਰਭਾਵਾਂ ਨੂੰ ਛੱਡ ਕੇ ਚੰਗੇ ਗੁਣ ਅਪਣਾਉਣੇ ਚਾਹੀਦੇ ਹਨ। ਇਸ ਸਮੇਂ ਸਮੂਹ ਮੈਂਬਰਾਂ ਨੇ ਪੰਛੀਆਂ ਨੂੰ ਦਾਣਾ ਪਾਇਆ ਗਿਆ। ਡਾਕਟਰ ਡੀ ਪੀ ਖੋਸਲਾ ਅਤੇ ਸੰਦੀਪ ਸ਼ਰਮਾ ਵੱਲੋਂ ਪੰਛੀ ਦੇਵਤਾ ਜੀ ਨੂੰ ਸਭ ਦੀ ਸੁੱਖ ਸ਼ਾਂਤੀ ਲਈ ਪ੍ਰਾਰਥਨਾ ਕੀਤੀ ਗਈ। ਇਸ ਮੌਕੇ ਸਟੇਟ ਪ੍ਰਧਾਨ ਡਾਕਟਰ ਡੀ ਪੀ ਖੋਸਲਾ, ਪ੍ਰਧਾਨ ਸੰਦੀਪ ਸ਼ਰਮਾ, ਕਮਲ ਅਗਰਵਾਲ, ਸੰਦੀਪ ਤਿਵਾੜੀ, ਮੈਡਮ ਸੰਦੀਪ ਸ਼ਰਮਾ, ਅਰੁਣ ਲੇਖੀ, ਸੁਰਜੀਤ ਗਿੱਲ, ਬਾਬੀ ਕੁਮਾਰ, ਬੀ ਕੇ ਰਾਏ, ਹਰੀ ਸਿੰਘ, ਕਮਲ ਗੁਰਾਇਆ, ਕੁਲਜੀਤ ਘੁੰਮਣ, ਸਰਵਜਨ ਕਲਿਆਣ ਪਰਿਸ਼ਦ ਸੰਸਥਾ ਦੇ ਅਨੰਦ ਮਿਸ਼ਰਾ, ਸੰਜੇ ਵਾਰੀ, ਬਾਸੁਕੀਨਾਥ, ਵਿਕਾਸ ਯਾਦਵ ਅਤੇ ਮਹਿਲਾ ਮੋਰਚਾ ਵੱਲੋਂ ਅਰਚਨਾ ਦੇਵੀ, ਰੀਟਾ ਦੇਵੀ, ਸੀਮਾ ਵਰਮਾ, ਸੰਤੋਸ਼ ਅਰੋੜਾ, ਕੰਚਨ ਦੇਵੀ, ਕੋਮਲ, ਸੰਤੋਸ਼ ਵਿਜ, ਕਨੂਪ੍ਰਿਆ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਮੈਂਬਰ ਮੌਜੂਦ ਸਨ।
ਸਰਵਜਨ ਕਲਿਆਣ ਪਰਿਸ਼ਦ ਔਰ ਯੂਨੀਵਰਸਲ ਪ੍ਰੈਸ ਕਲੱਬ ਵੱਲੋਂ ਅੱਜ ਪੁਸ਼ਪ ਹੋਲੀ ਮਿਲਨ ਸਮਾਰੋਹ ਕੀਤਾ ਗਿਆ, ਜਿਸ ਦੇ ਵਿੱਚ ਪੁਸ਼ਪਾਂ ਦੀ ਜਿਹੜੀ ਆ ਉਹ ਇੱਕ ਦੂਜੇ ਦੇ ਉੱਤੇ ਪੁਸ਼ਪ ਪਾ ਕੇ ਹੋਲੀ ਦਾ ਤਿਉਹਾਰ ਜਿਹੜਾ ਉਹ ਮਨਾਇਆ ਗਿਆ। ਔਰ ਇਸ ਤੋਂ ਇਲਾਵਾ ਜੋ ਸਾਡੇ ਇੱਥੇ ਪੰਛੀ ਸੇਵਾ ਸੁਸਾਇਟੀ ਵੱਲੋਂ ਹਰ ਸਮੇਂ ਜਿਹੜਾ ਪੰਛੀਆਂ ਨੂੰ ਦਾਣਾ ਪਾਇਆ ਜਾਂਦਾ, ਇਹ ਦੋਨੇ ਹੀ ਸੰਸਥਾਵਾਂ ਦੇ ਕਰ ਕਮਲਾਂ ਦੇ ਨਾਲ ਪੰਛੀਆਂ ਨੂੰ ਦਾਣਾ ਪਾਇਆ ਗਿਆ, ਤਾਂ ਕਿ ਜਿਹੜਾ ਸਾਡਾ ਸਮਾਜ ਆ ਉਹ ਇਸੇ ਤਰ੍ਹਾਂ ਅੱਗੇ ਵੱਧਦਾ ਰਹੇ। ਔਰ ਪੰਛੀ ਦੇਵਤਾ ਦੇ ਅੱਗੇ ਨਿਵੇਦਨ ਕੀਤਾ ਕਿ ਹੇ ਪੰਛੀ ਦੇਵਤਾ, ਸਭ ਦਾ ਭਲਾ ਰੱਖੀਂ ਔਰ ਹਰੇਕ ਨੂੰ ਖੁਸ਼ੀ ਮਹਿਸੂਸ ਕਰਨ ਦਾ ਮੌਕਾ ਦੇ।
ਹਾਂਜੀ ਸਰ।
ਹਾਂਜੀ, ਮੇਰਾ ਨਾਮ ਸੰਦੀਪ ਸ਼ਰਮਾ, ਮੈਂ ਯੂਨੀਵਰਸਲ ਪ੍ਰੈਸ ਕਲੱਬ ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਹਾਂ। ਤਾਂ ਅੱਜ ਅਸੀਂ ਇੱਕ ਨਵਾਂ ਉਪਰਾਲਾ ਕੀਤਾ ਜਾਣੀ ਕਿ ਅ, ਸਰਵਜਨ ਕਲਿਆਣ ਪਰਿਸ਼ਦ ਮਿਲਨ ਸਮਾਰੋਹ ਹੋਲੀ ਦੇ ਉਪਲਕਸ਼ ਦੇ ਵਿੱਚ ਅੱਜ ਹੋਲੀ ਅ, ਪੁਸ਼ਪ ਹੋਲੀ ਆਪਣੀ ਖੇਲੀ ਜਾ ਰਹੀ ਹੈ ਸਾਡੇ ਵੱਲੋਂ। ਤਾਂ ਇਸ ਦੇ ਨਾਲ ਹੀ ਸਾਡੇ ਅ, ਸਰਵਜਨ ਕਲਿਆਣ ਪਰਿਸ਼ਦ ਦੇ ਮੈਂਬਰ ਅਤੇ ਯੂਨੀਵਰਸਲ ਪ੍ਰੈਸ ਕਲੱਬ ਦੇ ਤਮਾਮ ਪਦਾਧਿਕਾਰੀ ਤੇ ਮੈਂਬਰਾਂ ਵੱਲੋਂ ਅੱਜ ਲੁਧਿਆਣਾ ਦੇ ਰੱਖ ਬਾਗ ਵਿਖੇ ਉਹਨਾਂ ਬੇਜ਼ੁਬਾਨ ਪੰਛੀਆਂ ਨੂੰ ਦਾਣਾ ਪਾਣੀ ਤੇ ਥੋੜ੍ਹਾ ਪਾਣੀ ਪਾਉਣ ਦੀ ਅਸੀਂ ਆਪਣੇ ਵੱਲ ਇੱਕ ਛੋਟਾ ਜਿਹਾ ਉਪਰਾਲਾ ਕੀਤਾ। ਤਾਂ ਬਾਕੀ ਲੋਕਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਗਰਮੀਆਂ ਦਾ ਮੌਸਮ ਆਉਣ ਵਾਲਾ ਹੈ, ਤਾਂ ਉਹਨਾਂ ਬੇਜ਼ੁਬਾਨ ਜਾਨਵਰਾਂ ਤੇ ਪੰਛੀਆਂ ਦੇ ਆਪਣੀ ਛੱਤ ਦੇ ਉੱਪਰ ਇੱਕ ਮਿੱਟੀ ਦਾ ਭਾਂਡਾ ਜ਼ਰੂਰ ਰੱਖੋ, ਤਾਂ ਕਿ ਉਹ ਬੇਜ਼ੁਬਾਨ ਪਾਣੀ ਇਸ ਗਰਮੀ ਦੇ ਵਿੱਚ ਆਪਣੀ ਪਾਣੀ ਪੀ ਕੇ ਆਪਣੀ ਪਿਆਸ ਬੁਝਾਉਣ। ਤਾਂ ਉਹ ਹਮੇਸ਼ਾ ਅਗਰ ਤੁਸੀਂ ਗਰਮੀ 'ਚ ਪਾਣੀ ਉਹਨੂੰ ਪਿਲਾਓਗੇ ਤਾਂ ਹਮੇਸ਼ਾ ਤੁਹਾਨੂੰ ਆਸ਼ੀਰਵਾਦ ਹੀ ਦੇਣਗੇ। ਤਾਂ ਇਹਨਾਂ ਬੇਜ਼ੁਬਾਨਾਂ ਪੰਛੀਆਂ ਦੀ ਤੁਹਾਨੂੰ ਸਾਰ ਜ਼ਰੂਰ ਲੈਣੀ ਚਾਹੀਦੀ। ਤਾਂ ਅੱਜ ਯੂਨੀਵਰਸਲ ਪ੍ਰੈਸ ਕਲੱਬ ਤੇ ਸਰਵਜਨ ਅ, ਕਲਿਆਣ ਪਰਿਸ਼ਦ ਵੱਲੋਂ ਅੱਜ ਹੋਲੀ ਦੇ ਉਪਲਕਸ਼ ਵਿੱਚ ਇੱਕ ਅ, ਹੋਲੀ ਮਿਲਨ ਸਮਾਰੋਹ ਦਾ ਕੀਤਾ ਗਿਆ, ਜਿਹਦੇ ਵਿੱਚ ਤਮਾਮ ਦੇਸ਼ ਵਾਸੀਆਂ ਨੂੰ ਹੋਲੀ ਦੀ ਮੁਬਾਰਕਬਾਦ।
नमस्कार जी। आज सर्वजन कल्याण परिषद और यूनिवर्सल प्रेस क्लब की ओर से यहाँ पे पक्षी महोत्सव के साथ साथ में होली के रंग सर्वजन के संग भी मनाया गया और आज की डेट में यहाँ पर महिलाओं का बहुत ज़्यादा जमावड़ा लगा रहा और सभी ने धूमधाम से मनाया। हमारे मुख्य संचालक डॉक्टर डी पी खोसला जी के निर्देश अनुसार हमने इस कार्यक्रम को निभाने का पूरा पूरा प्रयत्न किया और निभाया भी, और जिससे ये संदेश दिया गया कि समाज में एकता है। होली का पर्व जो होता है वो एकता का त्यौहार है। इसमें हर एक दुश्मनी को भुला करके इकट्ठा हो जाना होता है और ये होली का त्यौहार बहुत पुराने समय से चलता आ रहा है। सो हमने उसी चीज़ को ही आगे बढ़ाया है अपनी संस्था के माध्यम से और हम यही चाहेंगे कि आगे भी आने वाले सभी प्रोग्रामों में भी ऐसे बढ़ चढ़ के भाग लें और समाज को एक अच्छा संदेश दें, जिससे समाज आगे बढ़े और जिससे समाज में फैली हुई बुराइयों को दूर किया जा सके। बहुत बहुत धन्यवाद।
ਅੱਜ ਸਰਵਜਨ ਕਲਿਆਣ ਪਰਿਸ਼ਦ ਅਤੇ ਯੂਨੀਵਰਸਲ ਪ੍ਰੈਸ ਕਲੱਬ ਵੱਲੋਂ ਹੋਲੀ ਮਿਲਨ ਸਮਾਰੋਹ ਡਾਕਟਰ ਡੀ ਪੀ ਖੋਸਲਾ ਜੀ ਦੇ ਅਖਤਰ ਵਿੱਚ ਰੱਖ ਬਾਗ ਵਿੱਚ ਪੰਛੀ ਧਾਮ 'ਚ ਆਯੋਜਿਤ ਕੀਤਾ ਗਿਆ, ਜਿਹਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਪੁਰਸ਼, ਮਹਿਲਾ, ਬੱਚੇ, ਯੁਵਾਵਾਂ ਨੇ ਭਾਗ ਲਿੱਤਾ ਤੇ ਪੁਰਾਣੇ ਗਿਲੇ ਸ਼ਿਕਵੇ ਭੁਲਾ ਕੇ ਇੱਕ ਦੂਜੇ ਦੇ ਗਲੇ ਮਿਲੇ ਤੇ ਹੋਲੀ ਦਾ ਖੂਬ ਆਨੰਦ ਉਠਾਇਆ। ਨਾਲ ਦੇ ਨਾਲ ਇਹਨਾਂ ਨੇ ਸਾਰੇ ਬੰਦਿਆਂ ਨੇ ਇੱਥੇ ਰੱਖ ਬਾਗ 'ਚ ਪੰਛੀਆਂ ਨੂੰ ਦਾਣਾ ਪਾਇਆ, ਭੁੱਖੇ ਪਿਆਸੇ ਪੰਛੀਆਂ ਨੂੰ ਦਵਾਈਆਂ ਦਿੱਤੀਆਂ ਔਰ ਸਾਰਿਆਂ ਨੇ ਪਰਮਾਤਮਾ ਕੋਲ ਇਹੋ ਆਸ਼ੀਰਵਾਦ ਮੰਗਿਆ ਕਿ ਅਸੀਂ ਇੱਦਾਂ ਹੀ ਗਰੀਬ, ਜ਼ਰੂਰਤਮੰਦ, ਬੇਸਹਾਰਾ ਲੋਕਾਂ ਦੀ ਸਹਾਇਤਾ ਕਰਦੇ ਰਹੀਏ। ਜੈ ਸ਼੍ਰੀ ਰਾਮ, ਜੈ।
ਵਾਈਸ ਪ੍ਰੈਜ਼ੀਡੈਂਟ ਮਹਿਲਾ ਮੋਰਚਾ। ਅੱਜ ਰੱਖ ਬਾਗ ਦੇ ਵਿੱਚ ਸਾਨੂੰ ਡੀਪੀ ਡਾਕਟਰ ਡੀਪੀ ਖੋਸਲਾ ਜੀ ਨੇ ਇਨਵਾਈਟ ਕੀਤਾ ਸਾਰੀਆਂ ਮੇਰੀਆਂ ਭੈਣਾਂ ਨੂੰ, ਜੋ ਕਿ ਇੱਕ ਹੋਲੀ ਦਾ ਪਵਿੱਤਰ ਸਾਡਾ ਤਿਉਹਾਰ ਹੈ, ਉਹਨੂੰ ਸੈਲੀਬ੍ਰੇਟ ਕਰਨ ਲਈ। ਤੇ ਅੱਜ ਇਸ ਪਵਿੱਤਰ ਦਿਹਾੜੇ ਤੇ ਪੰਛੀਆਂ ਨੂੰ, ਜੋ ਕਿ ਬੇਜ਼ੁਬਾਨਾਂ ਹਨ, ਉਹਨਾਂ ਨੂੰ ਦਾਣਾ ਪਾਉਣ ਦੀ ਰਸਮ ਅਦਾ ਕੀਤੀ ਗਈ, ਜੋ ਸਾਰਿਆਂ ਨੇ ਰਲ ਮਿਲ ਕੇ ਬੇਜ਼ੁਬਾਨ ਪੰਛੀਆਂ ਨੂੰ ਦਾਣਾ ਪਾਇਆ। ਅਰੇ ਔਰ ਉਹ ਸਾਨੂੰ ਬੜੀ ਦੁਆ ਦਿੰਦੇ ਆ। ਇਹ ਜਿਹੜਾ ਦਾਣਾ ਹੈ, ਇਹ ਭਗਵਾਨ ਦੀ ਬੁੱਕ ਵਿੱਚ ਲਿਖਿਆ ਜਾਂਦਾ ਹੈ ਕਿ ਆਦਮੀ ਨੇ ਇਸ ਨੇ ਦਾਣਾ ਪਾਇਆ, ਪਰਮਾਤਮਾ ਉਹਨਾਂ ਦਾ ਬਹੁਤ ਪੁੰਨ ਕਰਦਾ।
ਹਾਂਜੀ, ਅੱਜ ਯੂਨੀਵਰਸਲ ਪ੍ਰੈਸ ਕਲੱਬ ਵੱਲੋਂ ਔਰ ਸਰਵਜਨ ਕਲਿਆਣ ਪਰਿਸ਼ਦ ਦੇ ਵੱਲੋਂ ਜਿਹੜਾ ਹੈ ਪੁਸ਼ਪ ਹੋਲੀ ਮਿਲਨ ਸਮਾਰੋਹ ਦਾ ਆਯੋਜਨ ਕੀਤਾ ਗਿਆ ਹੈ ਰੱਖ ਬਾਗ ਪੰਛੀ ਸੇਵਾ ਸੁਸਾਇਟੀ ਦੇ ਵਿੱਚ। ਸੋ ਇਸ ਦੇ ਵਿੱਚ ਪੱਤਰਕਾਰ ਭਾਈਚਾਰਾ ਔਰ ਸਾਡੇ ਸਰਵਜਨ ਕਲਿਆਣ ਪਰਿਸ਼ਦ ਐਨ ਜੀ ਓ ਦੇ ਸਾਰੇ ਸਦੱਸਿਆ ਜਿਹੜੇ ਹੈ, ਉਹਨਾਂ ਨੇ ਬਹੁਤ ਵੱਧ ਚੜ੍ਹ ਕੇ ਇਸ ਵਿੱਚ ਭਾਗ ਲਿਆ ਔਰ ਇੱਥੇ ਜਿਹੜਾ ਹੈ ਕਿ ਸਾਰਿਆਂ ਨੇ ਪੰਛੀਆਂ ਨੂੰ ਦਾਣਾ ਵੀ ਪਾਇਆ ਔਰ ਆਪਣਾ ਜਿਹੜਾ ਹੈ ਨੱਚ ਗਾ ਕੇ ਮਨੋਰੰਜਨ ਵੀ ਕੀਤਾ। ਔਰ ਉਸ ਤੋਂ ਇਲਾਵਾ ਜਿਹੜਾ ਵੈ ਮੈਨੂੰ ਬਹੁਤ ਹੀ ਅੱਛਾ ਲੱਗਿਆ ਕਿ ਸਾਰਿਆਂ ਨੇ ਮੇਰੇ ਇੱਕ ਸੱਦੇ ਦੇ ਉੱਤੇ ਜਿਹੜਾ ਅਸੀਂ ਇਹਨਾਂ ਨੂੰ ਮੈਸੇਜ ਪਾਇਆ ਔਰ ਉਹਦੇ ਵਿੱਚ ਸਾਰੇ ਜਿਹੜੇ ਇੱਥੇ ਪਹੁੰਚੇ ਹੈ। ਸੋ ਮੈਂ ਯੂਨੀਵਰਸਲ ਪ੍ਰੈਸ ਕਲੱਬ ਵੱਲੋਂ ਔਰ ਸਰਵਜਨ ਕਲਿਆਣ ਪਰਿਸ਼ਦ ਸੰਸਥਾ ਦੀ ਔਰ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਜੈ ਸ਼੍ਰੀ ਰਾਮ, ਹੈਪੀ ਹੋਲੀ, ਹੈਪੀ ਹੋਲੀ।